ਪਹਿਲਾਂ ਤੁਸੀਂ ਇਹ ਸਾਰੀ ਵੀਡੀਓ ਦੇਖੋ, ਫਿਰ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਸਾਰਿਆਂ ਨੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਜ਼ਰੂਰ ਦੇਖੀ ਹੋਣੀ ਆ, ਕਿਉਂਕਿ ਕੁਝ ਪੇਜਾਂ ਦੁਆਰਾ ਇਹ ਵੀਡੀਓ ਆਪਣੇ ਪੇਜਾਂ ਤੇ ਪਾ ਕੇ ਇੰਨੀ ਜ਼ਿਆਦਾ ਵਾਇਰਲ ਕੀਤੀ ਗਈ ਤੇ ਇਹ ਬਹੁਤ ਮਿੰਟਾਂ ਸਕਿੰਟਾਂ ਦੇ ਵਿੱਚ ਵਾਇਰਲ ਹੋ ਗਈ। ਮੁਕਤਸਰ ਮਾਘੀ ਮੇਲੇ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਇੱਕ ਬੰਦਾ ਇੱਕ ਔਰਤ ਨੂੰ ਪਰਚੀ ਜਿਹੀ ਫੜਾਉਂਦਾ ਹੈ, ਪਰ ਅਸਲ ਵਿੱਚ ਗੱਲ ਤਾਂ ਹੋਰ ਹੀ ਹੁੰਦੀ ਹੈ। ਸੋਸ਼ਲ ਮੀਡੀਆ ਪੇਜਾਂ ਦੁਆਰਾ ਇਹ ਵੀਡੀਓ ਵਿੱਚ ਦੱਸਿਆ ਜਾ ਰਿਹਾ ਕਿ ਇਹ ਬੰਦਾ ਇੱਕ ਔਰਤ ਨੂੰ ਆਪਣਾ ਨੰਬਰ ਫੜਾਉਂਦਾ ਹੈ, ਪਰ ਅਸਲ ਵਿੱਚ ਗੱਲ ਤਾਂ ਕੋਈ ਹੋਰ ਹੀ ਹੁੰਦੀ ਹੈ। ਜਦ ਇਹ ਵੀਡੀਓ ਇਹਨਾਂ ਦੇ ਘਰਦਿਆਂ ਨੇ ਦੇਖੀ ਤਾਂ ਇਹਨਾਂ ਦੇ ਮੁੰਡੇ ਨੇ ਇੱਕ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ, ਜਿਸ ਵਿੱਚ ਲਿਖਿਆ ਹੈ, ਬਾਈ ਜੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਜੋ ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ ਉਹ ਮੇਰੇ ਮੰਮੀ ਡੈਡੀ ਨੇ ਅਤੇ ਇਹਨਾਂ ਨੇ ਮੇਰੇ ਪਾਪਾ ਤੋਂ ਟੋਕਨ ਫੜਿਆ ਸੀ। ਛਾਲ ਵੀ ਤਾਂ ਕਰਕੇ ਮਾਰੀ ਸੀ ਕਿਉਂਕਿ ਅੱਗੇ ਪੈਰ ਧੋਣ ਵਾਲੀ ਖਾਲੀ ਬਣੀ ਹੋਈ ਸੀ। ਉਹ ਮੁੰਡੇ ਨੇ ਇਹ ਸਾਰੀ ਗੱਲ ਪੋਸਟ ਪਾ ਕੇ ਸਾਰਿਆਂ ਨੂੰ ਦੱਸੀ ਅਤੇ ਸਮਝਾਈ ਕਿ ਇਹ ਕੋਈ ਗਲਤ ਵੀਡੀਓ ਨਹੀਂ ਹੈ, ਐਵੇਂ ਨਾ ਕਿਸੇ ਦੀ ਕੋਈ ਵੀਡੀਓ ਚੱਕ ਕੇ ਪਾ ਦਿਆ ਕਰੋ। ਪੇਜਾਂ ਵਾਲਿਆਂ ਨੂੰ ਮੇਰੀ ਇਹੀ ਬੇਨਤੀ ਹੈ। ਹੁਣ ਇਹਨਾਂ ਦੀ ਕਿੰਨੀ ਬੇਇੱਜ਼ਤੀ ਬਦਨਾਮੀ ਹੋਈ ਹੈ, ਉਹੀ ਇਹਨਾਂ ਦੀ ਬੇਇੱਜ਼ਤੀ ਨੂੰ ਦੂਰ ਕਰਨ ਲਈ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ।